ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਦਸਵਾਂ ਚੱਕਰ ਅਭਿਆਸ ਨੰਬਰ ਦਸ ਪੁਆਇੰਟ ਦੋ ਤੇ ਇਸ ਦਾ ਅਸੀਂ ਬਾਰਾਂ ਸਵਾਲ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਸ ਸਵਾਲ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ ਦਸਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ tenth math notes, ਇੱਕ ਹੈਗੀ tenth ਸਾਇੰਸ, ਇੱਕ ਹੈਗੀ tenth English M C B, ਇੱਕ ਹੈਗੀ tenth English literature, ਇੱਕ ਹੈਗੀ ਹੈ tenth English grammar, tenth grammar ਦੇ ਨਾਮ ਤੇ ਪਲੇਲਿਸਟ ਹੈਗੀ ਹੈ, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ math shortcuts and tricks. So channel ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਵੀ ਜ਼ਰੂਰ ਦੇਖੋ। ਸੋ ਦੇਖੀਏ ਬੱਚਿਓ ਹੁਣ ਇਹ ਵਾਲਾ ਸਵਾਲ। ਕਹਿੰਦੇ ਚਾਰ ਸੈਂਟੀਮੀਟਰ ਅਰਧ ਵਿਆਸ ਵਾਲੇ ਇੱਕ ਚੱਕਰ। ਸੋ ਇਹ ਜਿਹੜਾ ਇਹ ਚੱਕਰ ਹੈਗਾ ਤੇ ਇਹਦਾ ਅਰਧ ਵਿਆਸ ਜਿਹੜਾ ਹੈ ਉਹ ਜਿਹੜਾ ਹੈਗਾ ਉਹ ਚਾਰ ਸੈਂਟੀਮੀਟਰ ਹੈਗਾ। ਦੇ ਬਾਹਰਲੇ ਪਾਸੇ ਛੂੰਹਦਾ ਇੱਕ ਤ੍ਰਿਭੁਜ A B C, ਇਹ A B C ਇਹਨੂੰ ਛੂ ਰਿਹਾ, ਦੇਖੋ ਇੱਥੇ ਚੱਕਰ ਨੂੰ ਛੂ ਰਿਹਾ, ਇਹ ਵਾਲਾ ਇੱਥੇ ਛੂ ਰਿਹਾ ਤੇ ਇਹ ਇੱਥੇ ਛੂ ਰਿਹਾ। ਸੋ ਤਿੰਨੋਂ ਭੁਜਾਵਾਂ ਜਿਹੜੀਆਂ ਨੇ ਤ੍ਰਿਭੁਜ ਦੀਆਂ ਉਹ ਬਾਹਰਲੇ ਪਾਸੇ ਚੱਕਰ ਨੂੰ ਛੂੰਹਦੀਆਂ ਪਈਆਂ ਨੇ। ਇਸ ਤਰ੍ਹਾਂ ਖਿੱਚਿਆ ਗਿਆ ਹੈ ਕਿ ਰੇਖਾਖੰਡ B D ਅਤੇ D C, ਰੇਖਾਖੰਡ B ਆਪਣਾ B D ਅਤੇ D C ਇਹ ਸਪਰਸ਼ ਬਿੰਦੂ D ਦੇ ਨਾਲ ਵੰਡਿਆ ਗਿਆ, ਠੀਕ ਹੈ। ਸਪਰਸ਼ ਬਿੰਦੂ ਜਿਸ ਵਿੱਚ ਸਪਰਸ਼ ਬਿੰਦੂ D ਦੁਆਰਾ B C ਵਿਭਾਜਿਤ ਹੈ, B C ਨੂੰ ਜਿਹੜਾ ਸਪਰਸ਼ ਬਿੰਦੂ D ਹੈਗਾ ਉਹ ਵੰਡਦਾ ਪਿਆ, ਦੀਆਂ ਲੰਬਾਈਆਂ ਕ੍ਰਮਵਾਰ ਅੱਠ ਸੈਂਟੀਮੀਟਰ ਤੇ ਛੇ ਸੈਂਟੀਮੀਟਰ ਹਨ। ਭਾਵ B D ਜਿਹੜੀ ਹੈ ਅੱਠ ਸੈਂਟੀਮੀਟਰ ਹੈ, ਸੋ D C ਜਾਂ C D ਜਿਹੜੀ ਹੈ ਉਹ ਛੇ ਸੈਂਟੀਮੀਟਰ ਹੈ। ਹੁਣ ਕਹਿੰਦੇ ਭੁਜਾਵਾਂ A B ਅਤੇ A C ਪਤਾ, ਮਤਲਬ ਕਿ ਇਹਦੀ ਲੰਬਾਈ ਪਤਾ ਕਰਨੀ ਹੈ A C ਦੀ ਤੇ A B ਦੀ ਲੰਬਾਈ ਪਤਾ ਕਰਨੀ ਹੈ। ਸੋ ਬੜਾ ਰੋਚਕ, ਬੜਾ ਵਧੀਆ ਸਵਾਲ ਹੈ, ਉਹ ਦੇਖੀਏ ਕਿਵੇਂ ਕਰਨਾ ਹੈ। ਸੋ ਮੰਨ ਲਓ ਕਿ ਚੱਕਰ A B ਨੂੰ E ਤੇ ਅਤੇ A C ਨੂੰ F ਤੇ ਛੂ ਰਿਹਾ ਹੈ। ਬੜਾ ਚੱਕਰ ਹੈਗਾ, ਮੰਨ ਲਓ ਇਹਨਾਂ ਨੇ ਇਕੱਲੇ ਇਹਦਾ ਨਾਂ ਦਿੱਤਾ D, ਇਹਦਾ ਨਾਂ ਨਹੀਂ ਦਿੱਤਾ, ਇਹਦਾ ਨਾਂ ਅਸੀਂ ਦੇ ਲਿਆ ਕਿ ਇਹ ਚੱਕਰ ਮੰਨ ਲਓ A B ਨੂੰ E ਤੇ ਛੂ ਰਿਹਾ ਤੇ A C ਨੂੰ F ਤੇ ਛੂ ਰਿਹਾ। ਹੁਣ O ਨੂੰ B, E, A, F ਅਤੇ C ਨਾਲ ਜੋੜੋ। O ਇਹਦਾ ਚੱਕਰ ਦਾ ਕੇਂਦਰ ਹੈਗਾ, ਸੋ ਇਹਨੂੰ ਤੁਸੀਂ ਸਾਰਿਆਂ ਦੇ ਨਾਲ ਜੋੜ ਦੇਣਾ, B ਦੇ ਨਾਲ, E ਦੇ ਨਾਲ, A ਦੇ ਨਾਲ, F ਦੇ ਨਾਲ ਤੇ C ਦੇ ਨਾਲ। ਠੀਕ ਹੈ ਜੀ, ਅੱਗੇ ਚੱਲੀਏ। ਹੁਣ ਅਸੀਂ ਇਹ ਦੋ ਸਿਧਾਂਤ ਲਿਖਣੇ ਨੇ ਜਿਹਦੀ ਵਰਤੋਂ ਅਸੀਂ ਕਰਾਂਗੇ। ਅਸੀਂ ਜਾਣਦੇ ਹਾਂ ਕਿ ਸਪਰਸ਼ ਬਿੰਦੂ ਤੇ ਖਿੱਚਿਆ ਅਰਧ ਵਿਆਸ ਸਪਰਸ਼ ਰੇਖਾ ਤੇ ਲੰਬ ਹੁੰਦਾ ਹੈ। ਭਾਵ ਜਿਹੜੇ ਕੇਂਦਰ ਤੋਂ ਅਸੀਂ ਅਰਧ ਵਿਆਸ ਖਿੱਚਦੇ ਹਾਂ ਸਪਰਸ਼ ਬਿੰਦੂ ਤੇ, ਤੇ ਉਹ ਸਪਰਸ਼ ਰੇਖਾ ਉੱਤੇ ਲੰਬ ਹੁੰਦਾ ਹੈ। ਇਹਦਾ ਮਤਲਬ ਕੀ ਹੋਇਆ ਕਿ O D ਲੰਬ ਹੈਗਾ B C ਤੇ, O D ਲੰਬ ਹੈਗਾ B C ਤੇ, O E ਲੰਬ ਹੈਗਾ A B ਤੇ, ਤੇ O F ਲੰਬ ਹੈਗਾ A C ਦੇ। ਤੇ ਅਗਲੀ ਅਗਲਾ ਸਿਧਾਂਤ ਹੈਗਾ, ਅਤੇ ਬਾਹਰੀ ਬਿੰਦੂ ਤੋਂ ਚੱਕਰ ਤੇ ਖਿੱਚੀਆਂ ਗਈਆਂ ਸਪਰਸ਼ ਰੇਖਾਵਾਂ ਦੀਆਂ ਲੰਬਾਈਆਂ ਬਰਾਬਰ ਹੁੰਦੀਆਂ ਨੇ। ਇਹਦਾ ਮਤਲਬ ਇਹ ਹੋਇਆ ਕਿ ਇਹ C D ਜਿਹੜੀ ਹੈ ਉਹ C F ਦੇ ਬਰਾਬਰ ਹੈ ਤੇ B D ਜਿਹੜਾ ਹੈ ਉਹ B E ਦੇ ਬਰਾਬਰ ਹੈ। ਸੋ ਇਹਦਾ ਮਤਲਬ ਕੀ ਹੋਇਆ? ਅਸੀਂ ਇੱਥੇ ਲਿਖ ਦਿੱਤਾ B E ਬਰਾਬਰ B D ਬਰਾਬਰ ਅੱਠ ਸੈਂਟੀਮੀਟਰ। ਸੋ ਇਹ B E ਅੱਠ ਸੈਂਟੀਮੀਟਰ ਹੋ ਗਿਆ। C F ਬਰਾਬਰ C D ਬਰਾਬਰ ਛੇ ਸੈਂਟੀਮੀਟਰ C F, ਠੀਕ ਹੈ। ਇਹ ਤੇ ਦਿੱਤਾ ਨਹੀਂ ਹੋਇਆ, ਸੋ ਅਸੀਂ ਲਿਖਾਂਗੇ A F ਬਰਾਬਰ A E। ਸੋ ਇਹ ਆਪਣਾ A F ਬਰਾਬਰ A E ਬਰਾਬਰ ਅਸੀਂ Y ਮੰਨ ਲਿਆ ਇਹਨੂੰ, ਮੰਨ ਲਓ ਕਿ Y ਹੈਗਾ, ਤੁਸੀਂ ਕੁਛ ਹੀ ਮੰਨ ਲਓ, X ਮੰਨ ਲਓ, Y ਮੰਨ ਲਓ। ਸੋ ਇਹ ਮੰਨ ਲਿਆ। ਹੁਣ ਅਸੀਂ ਦੇਖਦੇ ਹਾਂ A B ਕਿਹਦੇ ਬਰਾਬਰ ਹੈ। A B A B ਬਰਾਬਰ ਹੋ ਗਿਆ Y ਜਮਾ ਅੱਠ, A E ਜਮਾ B ਬਰਾਬਰ Y ਜਮਾ ਅੱਠ ਸੈਂਟੀਮੀਟਰ, B C B D ਜਮਾ C D ਇਹ ਵਾਲਾ ਹੈਗਾ ਅੱਠ ਜਮਾ ਛੇ ਚੌਦਾਂ ਸੈਂਟੀਮੀਟਰ, A C A F ਜਮਾ C F ਬਰਾਬਰ Y ਜਮਾ ਛੇ ਸੈਂਟੀਮੀਟਰ, ਠੀਕ ਹੈ। ਆਓ ਅੱਗੇ ਚਲੀਏ। ਹੁਣ ਤ੍ਰਿਭੁਜ A B C ਦਾ ਅਰਧ ਪਰਿਮਾਪ। ਅਰਧ ਪਰਿਮਾਪ ਦਾ ਬੱਚਿਓ ਤੁਹਾਨੂੰ ਪਤਾ ਹੈ ਜਿਹੜਾ ਚਿੰਨ੍ਹ ਅਸੀਂ ਵਰਤਦੇ ਹਾਂ ਉਹ S ਵਰਤਦੇ ਹਾਂ। ਇਹ ਜਿਹੜਾ ਹੀਰੋ ਦੇ ਸੂਤਰ ਦੇ ਵਿੱਚ ਅਸੀਂ ਵਰਤਦੇ ਹਾਂ ਇਸ ਗੱਲ ਦੀ। ਸੋ ਅਰਧ ਪਰਿਮਾਪ, ਅਰਧ ਪਰਿਮਾਪ ਕੀ ਹੁੰਦਾ? ਤਿੰਨੋਂ ਭੁਜਾਵਾਂ ਦਾ ਜੋੜ ਬਟਾ ਦੋ। ਸੋ A B ਜਮਾ B C ਜਮਾ A C, ਤਿੰਨੋਂ ਭੁਜਾਵਾਂ ਦਾ ਜੋੜ ਬਟਾ ਦੋ। ਸੋ A B ਕਿਹੜੇ ਬਰਾਬਰ ਸੀ? Y ਜਮਾ ਅੱਠ, ਇੱਥੋਂ ਵੀ ਪਤਾ ਲੱਗਦਾ Y ਜਮਾ ਅੱਠ। B C ਚੌਦਾਂ ਦੇ ਬਰਾਬਰ ਸੀ, ਇਹ ਚੌਦਾਂ, ਤੇ A C ਜਿਹੜਾ ਹੈ Y ਜਮਾ ਛੇ ਬਟਾ ਦੋ। ਹੁਣ Y ਜਮਾ Y ਕਿੰਨਾ ਹੋ ਗਿਆ? ਦੋ y, ਤੇ ਅੱਠ ਜਮਾ ਚੌਦਾਂ ਕਿੰਨਾ ਹੋ ਗਿਆ? ਬਾਈ, ਬਾਈ ਜਮਾ ਛੇ ਅਠਾਈ, ਦੋ y ਜਮਾ ਅਠਾਈ ਬਟਾ ਦੋ। ਹੁਣ ਬੱਚਿਓ ਇਹ 'ਚੋਂ ਦੋ ਸਾਂਝਾ ਆ ਗਿਆ ਦੋਨਾਂ ਚੋਂ, ਸੋ ਦੋ ਸਾਂਝਾ ਬਾਹਰ ਲੈ ਲਿਆ ਤੇ ਆ ਗਿਆ y ਤੇ ਚੌਦਾਂ ਦੂਣਾ ਅਠਾਈ ਤੇ ਚੌਦਾਂ ਬਟਾ ਦੋ, ਇਹ ਦੋ ਦੇ ਨਾਲ ਇਹ ਦੋ ਕੱਟ ਗਿਆ ਤੇ ਇਕੱਲਾ ਸਾਡੇ ਕੋਲ ਬਚ ਗਿਆ y ਜਮਾ ਚੌਦਾਂ। ਇਹ ਆ ਗਿਆ ਬੱਚਿਓ ਇਸ ਤ੍ਰਿਭੁਜ ਦਾ ਅਰਧ ਪਰਿਮਾਪ y ਜਮਾ ਚੌਦਾਂ। ਹੁਣ ਬੱਚਿਓ S ਘਟਾ A ਬਰਾਬਰ S ਘਟਾ B C, ਇਹ ਜਿਹੜੀ ਭੁਜਾ B C ਹੈਗੀ ਹੈ, ਇਹ y ਜਮਾ ਚੌਦਾਂ ਘਟਾ ਚੌਦਾਂ, ਚੌਦਾਂ ਨਾਲ ਚੌਦਾਂ ਕੱਟ ਗਿਆ, ਇਕੱਲਾ y ਆ ਗਿਆ। S ਘਟਾ B ਬਰਾਬਰ S ਘਟਾ A C ਬਰਾਬਰ y ਜਮਾ ਚੌਦਾਂ ਘਟਾ y ਜਮਾ ਛੇ। ਜਿਹੜੇ ਬ੍ਰੈਕਟ ਖੋਲਾਂਗੇ y ਦੇ ਨਾਲ ਘਟਾ y ਕੱਟ ਜਾਏਗਾ ਤੇ ਘਟਾ ਛੇ ਹੋ ਜਾਏਗਾ, ਚੌਦਾਂ ਚੋਂ ਛੇ ਗਿਆ ਅੱਠ ਆ ਗਿਆ। S ਘਟਾ C ਬਰਾਬਰ S ਘਟਾ A B, y ਜਮਾ ਚੌਦਾਂ ਘਟਾ y ਜਮਾ ਅੱਠ, ਬ੍ਰੈਕਟ ਜਿਹੜੇ ਖੋਲਿਆ ਘਟਾ y ਤੇ ਜਮਾ y ਕੱਟ ਗਏ ਤੇ ਚੌਦਾਂ ਚੋਂ ਅੱਠ ਗਿਆ ਛੇ। ਹੁਣ ਸਾਡੇ ਕੋਲ ਬੱਚੇ ਇਹ ਚੀਜ਼ਾਂ ਆ ਗਈਆਂ, S ਆ ਗਿਆ, S ਘਟਾ A, S ਘਟਾ B, S ਘਟਾ C। ਹੁਣ ਹੀਰੋ ਦੇ ਸੂਤਰ ਮੁਤਾਬਕ ਤ੍ਰਿਭੁਜ A B C ਦਾ ਖੇਤਰਫਲ ਬਰਾਬਰ S bracket ਪਾ ਕੇ S ਘਟਾ A, ਫਿਰ ਬ੍ਰੈਕਟ 'ਚ S ਘਟਾ B, bracket 'ਚ S ਘਟਾ C, ਇਹ ਪੂਰੇ ਦਾ ਵਰਗਮੂਲ। ਇਹ ਸਾਨੂੰ ਸੂਤਰ ਯਾਦ ਹੋਣਾ ਚਾਹੀਦਾ ਹੈ ਤੇ ਅਸੀਂ ਇਹਨੂੰ ਪੜ੍ਹ ਵੀ ਚੁੱਕੇ ਹਾਂ। ਸੋ ਬਰਾਬਰ y ਜਮਾ ਚੌਦਾਂ S ਹੈਗਾ, S ਘਟਾ A y ਹੈਗਾ, S ਘਟਾ B ਅੱਠ ਹੈਗਾ, S ਘਟਾ C ਛੇ ਹੈਗਾ। ਹੁਣ ਬੱਚੋ ਅੱਠ ਛੇ ਅੜਤਾਲੀ, ਅੜਤਾਲੀ ਗੁਣਾ y, ਸੋ ਅੜਤਾਲੀ y, y ਜਮਾ ਚੌਦਾਂ, ਇਹ ਬੱਚੋ ਇਸ ਤ੍ਰਿਭੁਜ A B C ਦਾ ਖੇਤਰਫਲ ਹੈਗਾ, ਪਰ ਇਹਦੇ ਵਿੱਚ ਹਾਲੇ y ਹੈਗਾ, ਉਹ ਅਸੀਂ ਲੱਭਣਾ ਹੈ, ਹਨਾ। ਅੱਗੇ ਚਲੀਏ।
ਹੁਣ ਬੱਚਿਓ, ਸਾਨੂੰ ਇਹ ਵੀ ਪਤਾ ਹੈ ਕਿ ਤ੍ਰਿਭੁਜ ਦਾ ਖੇਤਰਫਲ ਆਧਾਰ ਗੁਣਾ ਉਚਾਈ ਬਟਾ ਦੋ ਹੁੰਦਾ ਹੈ, ਠੀਕ ਹੈ ਨਾ? ਸੋ ਖੇਤਰਫਲ ਤ੍ਰਿਭੁਜ B O C, B O C, ਆਧਾਰ ਕਿੰਨਾ ਹੈ? ਚੌਦਾਂ, ਉਚਾਈ ਕਿੰਨੀ ਹੈ? ਚਾਰ। ਸੋ B C ਗੁਣਾ O D ਬਟਾ ਦੋ, ਸੋ ਚੌਦਾਂ ਗੁਣਾ ਚਾਰ ਬਟਾ ਦੋ, ਸੋ ਦੋ ਦੂਣੀ ਚਾਰ, ਚਾਰ ਨਾਲ ਦੋ ਕੱਟਿਆ, ਮਤਲਬ ਚਾਰ ਨੂੰ ਦੋ ਨਾਲ ਕੱਟਿਆ, ਦੋ ਦੂਣੀ ਚਾਰ, ਚੌਦਾਂ ਗੁਣਾ ਅਠਾਈ ਸੈਂਟੀਮੀਟਰ ਵਰਗ। ਇਹ ਆ ਗਿਆ ਬੱਚਿਓ ਇਸ ਤ੍ਰਿਭੁਜ ਦਾ ਖੇਤਰਫਲ। ਫਿਰ ਖੇਤਰਫਲ A O B, A O B, ਸੋ ਆਧਾਰ ਗੁਣਾ ਉਚਾਈ ਬਟਾ ਦੋ, ਸੋ A B ਗੁਣਾ O E, A B ਗੁਣਾ O E ਬਟਾ ਦੋ। ਸੋ A B ਕਿੰਨਾ ਹੈ ਸਾਡੇ ਕੋਲ ਬੱਚਿਓ? ਅੱਠ ਜਮਾ y, ਤੇ O E ਕਿੰਨਾ? ਚਾਰ, ਅਰਧ ਵਿਆਸ, ਠੀਕ ਹੈ, ਬਟਾ ਦੋ। ਸੋ ਦੋ ਦੇ ਨਾਲ ਦੋ ਦੂਣੀ ਚਾਰ, ਸੋ ਅਗਰ ਦੋ ਅੱਠ ਜਮਾ y, bracket ਖੋਲ੍ਹਿਆ, ਦੋ ਅੱਠੇ ਸੋਲਾਂ ਜਮਾ ਦੋ y centimetre ਵਰਗ, ਇਹ ਇਹਦਾ ਖੇਤਰਫਲ ਆ ਗਿਆ। ਹੁਣ ਖੇਤਰਫਲ A O C, A O C, ਸੋ ਆਧਾਰ A C ਗੁਣਾ O F ਉਚਾਈ ਬਟਾ ਦੋ, ਸੋ A C ਗੁਣਾ O F ਬਟਾ ਦੋ। A C ਕਿੰਨਾ ਹੈ? ਛੇ ਜਮਾ y, O F ਕਿੰਨਾ ਹੈ? ਅਰਧ ਵਿਆਸ ਹੈ ਚਾਰ, ਦੋ ਦੂਣੀ ਚਾਰ, ਸੋ ਦੋ ਛੇ ਜਮਾ y, ਦੋ ਛੇ ਬਾਰਾਂ, ਦੋ y, ਸੋ ਬਾਰਾਂ ਜਮਾ ਦੋ y centimetre ਵਰਗ ਆ ਗਿਆ। ਹੁਣ ਬੱਚਿਓ, ਇਹ ਤਿੰਨੋਂ ਤ੍ਰਿਭੁਜਾਂ ਦਾ ਖੇਤਰਫਲ ਸਾਡੇ ਕੋਲ ਆ ਗਿਆ। ਹੁਣ ਤ੍ਰਿਭੁਜ A B C ਦਾ ਖੇਤਰਫਲ ਫਿਰ ਦੁਬਾਰਾ ਲੈ ਲਈਏ। ਪੂਰੇ A B C ਦਾ ਖੇਤਰਫਲ ਜਿਹੜਾ ਹੈ ਬੱਚਿਓ, ਇਹ ਤਿੰਨ ਜਿਹੜੇ ਅਸੀਂ ਤ੍ਰਿਭੁਜ ਲਏ ਨੇ, ਇਹਨਾਂ ਦਾ ਜੋੜ ਦੇ ਬਰਾਬਰ ਹੋਏਗਾ। ਸੋ ਖੇਤਰਫਲ B O C ਜਮਾ ਖੇਤਰਫਲ A O B ਜਮਾ ਖੇਤਰਫਲ A O C। ਤੇ ਬੱਚਿਓ, ਆਪਣੇ ਸੂਤਰ ਦੇ ਹੀਰੋ ਸੂਤਰ ਦੇ ਹੀਰੋ ਸੂਤਰ ਦੇ ਮੁਤਾਬਕ ਅਸੀਂ ਖੇਤਰਫਲ A B C ਦਾ ਕਿੰਨਾ ਲੱਭਿਆ ਸੀਗਾ? ਅਠਤਾਲੀ y, y ਜਮਾ ਚੌਦਾਂ, ਬ੍ਰੈਕਟ ਪਾ ਆਪਣਾ ਇਹ ਆ ਗਿਆ ਵਰਗਮੂਲ ਅਠਾਰਾਂ y, sorry, ਵਰਗਮੂਲ ਵਿੱਚ ਹੈਗਾ ਅਠਤਾਲੀ y bracket ਵਿੱਚ y ਜਮਾ ਚੌਦਾਂ। ਇਹ ਤ੍ਰਿਭੁਜ A B C ਦਾ ਖੇਤਰਫਲ ਹੈਗਾ। ਸੋ ਬਰਾਬਰ B O C ਦਾ ਖੇਤਰਫਲ ਕਿੰਨਾ ਹੈ? ਅਠਾਈ, ਅਠਾਈ ਪਾਤਾ। ਫਿਰ A O B ਦਾ ਖੇਤਰਫਲ ਕਿੰਨਾ? ਛੇ ਜਮਾ ਸੋਲਾਂ ਜਮਾ ਦੋ y, ਸੋਲਾਂ ਜਮਾ ਦੋ y ਪਾਤਾ। ਤੇ ਫਿਰ A O C ਦਾ ਖੇਤਰਫਲ ਕਿੰਨਾ ਹੈ? ਬਾਰਾਂ ਜਮਾ ਦੋ y। ਸੋ ਬੱਚੇ, ਹੁਣ ਦੇਖੋ, ਅਠਾਈ ਜਮਾ ਬਾਰਾਂ ਕਿੰਨਾ ਹੋ ਗਿਆ? ਚਾਲੀ। ਚਾਲੀ ਜਮਾ ਸੋਲਾਂ ਕਿੰਨਾ ਹੋ ਗਿਆ? ਛਪੰਜਾ। ਸੋ ਛਪੰਜਾ ਤੇ ਦੋ y ਜਮਾ ਦੋ y ਚਾਰ y। ਸੋ ਹੁਣ ਇਹ ਜਿਹੜਾ ਸੀ ਚੀਜ਼ ਹੈ ਸਾਡੀ, ਇਹ ਛਪੰਜਾ ਜਮਾ y ਦੇ ਬਰਾਬਰ ਆ ਗਈ। ਇਹਨਾਂ ਨੂੰ ਸਰਲ ਕਰ ਲੈਂਦੇ ਹਾਂ। ਸੋ ਅਠਤਾਲੀ y, y ਜਮਾ ਚੌਦਾਂ ਵਰਗਮੂਲ ਦੇ ਵਿੱਚ, ਇਹ ਬਰਾਬਰ ਹੈਗਾ ਛਪੰਜਾ ਜਮਾ ਚਾਰ y। ਹੁਣ ਬੱਚਿਓ, ਅਠਤਾਲੀ y ਨੂੰ ਮੈਂ ਸੋਲਾਂ ਗੁਣਾ ਤਿੰਨ y ਲਿਖ ਦਿੱਤਾ, ਸੋਲਾਂ ਤੀਹ ਅਠਤਾਲੀ। ਇਹ ਮੈਂ ਕਿਉਂ ਕੀਤਾ, ਤੁਹਾਨੂੰ ਪਤਾ ਲੱਗ ਜਾਏਗਾ। ਤੇ ਇਹਦੇ ਵਿੱਚੋਂ ਦੋਨਾਂ ਚੋਂ ਦੋਨੋਂ ਪਦਾਂ ਚੋਂ ਚਾਰ ਮੈਂ ਸਾਂਝਾ ਲੈ ਲਿਆ, ਚਾਰ ਸਾਂਝਾ ਲਿਆ ਤੇ ਚੌਦਾਂ ਚੌਕ ਛਪੰਜਾ ਤੇ ਜਮਾ ਇੱਥੇ ਕੱਲਾ ਚਾਰ ਏਕਮ ਚਾਰ, ਕੱਲਾ y ਰਹਿ ਗਿਆ, ਠੀਕ ਹੈ। ਹੁਣ ਬੱਚੇ, ਸੋਲਾਂ ਦਾ ਵਰਗਮੂਲ ਕੀ ਹੁੰਦਾ? ਸੋਲਾਂ ਦਾ ਵਰਗਮੂਲ ਹੁੰਦਾ ਚਾਰ। ਸੋ ਚਾਰ ਵਰਗਮੂਲ ਤੋਂ ਬਾਹਰ ਆ ਗਿਆ ਤੇ ਅੰਦਰ ਆ ਗਿਆ ਕੱਲਾ ਤਿੰਨ y, y ਜਮਾ ਚੌਦਾਂ ਬਰਾਬਰ ਚਾਰ, ਚੌਦਾਂ ਜਮਾ y। ਹੁਣ ਬੱਚਿਓ ਕੀ ਹੋਇਆ? ਦੇਖੋ, ਇਹ ਚਾਰ ਦੇ ਨਾਲ ਜਿਹੜਾ ਇਹ ਚਾਰ ਹੈ, ਇਹ ਕੱਟ ਜਾਏਗਾ। ਇਹ ਜਿਹੜਾ ਇਹ ਚਾਰ ਹੈ ਨਾ, ਇਹ ਚਾਰ ਕੱਟ ਗਿਆ, ਠੀਕ ਹੈ। ਤੇ ਹੁਣ ਕੀ ਬਚ ਗਿਆ ਇਕੱਲਾ ਤਿੰਨ ਵਾਈ, y ਜਮ੍ਹਾਂ ਚੌਦਾਂ ਬਰਾਬਰ ਚਾਰ ਜਮ੍ਹਾਂ ਇਹ y ਜਮ੍ਹਾਂ ਚੌਦਾਂ। ਹੁਣ ਦੋਨੋਂ ਪਾਸੇ ਵਰਗ ਕਰਨ ਤੇ, ਦੋਨੋਂ ਪਾਸੇ ਵਰਗ ਕਰਤੇ, ਜਿਹੜੇ ਇਹਦਾ ਵਰਗ ਕਰਾਂਗੇ ਇਹਦਾ ਵਰਗਮੂਲ ਵਰਗ ਕਰਨ ਨਾਲ ਕੱਟਿਆ ਜਾਏਗਾ। ਸੋ ਇਕੱਲਾ ਰਹਿ ਜਾਏਗਾ ਤਿੰਨ ਵਾਈ, y ਜਮ੍ਹਾਂ ਚੌਦਾਂ ਤੇ y ਜਮ੍ਹਾਂ ਚੌਦਾਂ ਦਾ ਵਰਗ ਕੀਤਾ ਹੀ। ਹੁਣ ਬੱਚੋ ਦੇਖੋ, ਇੱਥੇ ਇੱਕ y ਜਮ੍ਹਾਂ ਚੌਦਾਂ ਇੱਥੇ ਹੈਗਾ ਤੇ ਇੱਥੇ y ਜਮ੍ਹਾਂ ਚੌਦਾਂ ਦਾ ਵਰਗ ਹੈਗਾ, ਦੋ ਹੈਗੇ ਨੇ। ਸੋ ਇੱਕ ਜਿਹੜਾ ਹੈਗਾ ਇਹ ਵਾਲਾ ਤੁਹਾਡਾ ਇਹ ਇੱਕ ਇਹਦੀ ਘਾਤ ਜਿਹੜੀ ਹੈ ਉਹ ਇਦਾਂ ਕੱਟ ਜਾਏਗੀ ਤੇ y ਜਮ੍ਹਾਂ ਚੌਦਾਂ ਕੱਟਿਆ ਜਾਏਗਾ, ਠੀਕ ਹੈ। ਤੇ ਇੱਥੇ ਕੀ ਬਚ ਜਾਏਗਾ? ਇਕੱਲਾ ਤਿੰਨ y ਬਰਾਬਰ y ਜਮ੍ਹਾਂ ਚੌਦਾਂ ਇਕੱਲਾ ਰਹਿ ਜਾਏਗਾ, ਇੱਕ ਘਾਤ ਕੱਟੀ ਜਾਏਗੀ y ਜਮ੍ਹਾਂ ਚੌਦਾਂ। Y ਖੱਬੇ ਪਾਸੇ ਗਿਆ, ਤਿੰਨ y ਚੋਂ y ਗਿਆ ਦੋ y, ਦੋ y ਬਰਾਬਰ ਚੌਦਾਂ। ਸੋ y ਬਰਾਬਰ ਕਿੰਨਾ ਹੋ ਜਾਏਗਾ? ਚੌਦਾਂ ਬਟਾ ਦੋ ਬਰਾਬਰ ਸੱਤ। ਸੋ y ਦਾ ਮੁੱਲ ਸਾਡੇ ਕੋਲ ਸੱਤ ਆ ਗਿਆ। ਹੁਣ A B ਕਿਹਦੇ ਬਰਾਬਰ ਸੀ? Y ਜਮ੍ਹਾਂ ਅੱਠ। ਸੋ ਸੱਤ ਜਮ੍ਹਾਂ ਅੱਠ ਬਰਾਬਰ ਪੰਦਰਾਂ ਸੈਂਟੀਮੀਟਰ। ਸੋ A B ਦੀ ਲੰਬਾਈ ਹੈਗੀ ਹੈ ਪੰਦਰਾਂ ਸੈਂਟੀਮੀਟਰ ਤੇ A C ਬਰਾਬਰ ਹੈਗਾ y ਜਮ੍ਹਾਂ ਛੇ। ਸੋ y ਦੀ ਜਗ੍ਹਾ ਸੱਤ ਪਾਤਾ, ਸੱਤ ਜਮ੍ਹਾਂ ਛੇ ਬਰਾਬਰ ਤੇਰਾਂ ਸੈਂਟੀਮੀਟਰ। ਸੋ A C ਦੀ ਲੰਬਾਈ ਹੈ ਤੇਰਾਂ ਸੈਂਟੀਮੀਟਰ। ਸੋ ਇਹ ਦੋਨੋਂ ਚੀਜ਼ਾਂ ਅਸੀਂ ਪਤਾ ਕਰਨੀਆਂ ਸੀਗੀਆਂ, A B ਪੰਦਰਾਂ ਸੈਂਟੀਮੀਟਰ, A C ਬਰਾਬਰ ਤੇਰਾਂ ਸੈਂਟੀਮੀਟਰ। ਸੋ ਇਸ ਢੰਗ ਦੇ ਨਾਲ ਬੱਚਿਓ ਅਸੀਂ ਇਹ ਸਵਾਲ ਹੱਲ ਕੀਤਾ ਹੈ। ਇਹਦੇ 'ਚ ਅਸੀਂ ਹੀਰੋ ਦਾ ਸੂਤਰ ਵੀ ਵਰਤਿਆ ਹੈ ਤੇ ਜਿਹੜਾ ਇੱਕ ਆਮ ਆਧਾਰ ਗੁਣਾ ਉਚਾਈ ਬਟਾ ਦੋ ਕਰਕੇ ਜਿਹੜਾ ਖੇਤਰਫਲ ਹੈ ਉਹ ਵੀ ਪਤਾ ਕੀਤਾ ਹੈ। ਸੋ ਅਸੀਂ ਪੂਰੇ ਦਾ ਖੇਤਰਫਲ ਲੱਭਿਆ ਪਹਿਲੇ ਹੀਰੋ ਹੀਰੋ ਦੇ ਸੂਤਰ ਦੇ ਨਾਲ, ਫਿਰ ਛੋਟੇ ਤ੍ਰਿਭੁਜਾਂ ਦਾ ਤਿੰਨਾਂ ਦਾ ਲੱਭ ਕੇ ਉਹ ਵੱਡੇ ਤ੍ਰਿਭੁਜ ਦੇ ਖੇਤਰਫਲ ਨੂੰ ਛੋਟੇ ਤ੍ਰਿਭੁਜਾਂ ਦੇ ਜੋੜ ਦੇ ਬਰਾਬਰ ਕਰ ਦਿੱਤਾ ਤੇ ਜਦੋਂ ਉਹਨਾਂ ਦਾ ਮੁੱਲ ਪਾਇਆ ਤੇ ਸਾਡੇ ਕੋਲ y ਦੀ ਵੈਲਿਊ ਆ ਗਈ, y ਦਾ ਮੁੱਲ ਆ ਗਿਆ ਤੇ y ਦਾ ਮੁੱਲ ਫਿਰ ਇਹਦੇ 'ਚ ਪਾਇਆ ਤੇ ਸਾਡੇ ਕੋਲ ਇਹਦੀ ਲੰਬਾਈ ਆ ਗਈ ਤੇ ਇਹਦੇ ਨਾਲ ਇਹਦੀ ਲੰਬਾਈ ਆ ਗਈ। ਸੋ ਬੜਾ ਹੀ ਵਧੀਆ ਸਵਾਲ ਸੀ, ਪਰ ਬੱਚਿਓ ਇਹ ਜਦ ਤੱਕ ਤੁਸੀਂ ਆਪ ਕਰਕੇ ਨਹੀਂ ਦੇਖੋਗੇ ਤਦ ਤੱਕ ਪਤਾ ਨਹੀਂ ਲੱਗੇਗਾ। ਜੇ ਜ਼ਬਾਨੀ ਦੇ ਕੇ ਫਿਰ ਇਮਤਿਹਾਨ 'ਚ ਕਰਨ ਦਾ ਯਤਨ ਕਰੋਗੇ ਤੇ ਤੁਹਾਡੇ ਕੋਲ ਗਲਤੀਆਂ ਹੋ ਜਾਣਗੀਆਂ। ਸੋ ਇਸ ਸਵਾਲ ਨੂੰ ਬਿਨਾਂ ਦੇਖੇ ਆਪਣੇ ਆਪ ਦੋ ਤਿੰਨ ਵਾਰ ਇਹਦਾ ਚੰਗੀ ਤਰ੍ਹਾਂ ਅਭਿਆਸ ਕਰ ਲੈਣਾ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।